ਜੈ ਸ਼੍ਰੀ ਚੰਦਰ ਹਰੇ, ਹਰ ਹਰ ਮਹਾਦੇਵ। ਗੁਰਮੁਖ ਪਿਆਰਿਓ, ਸੱਜਣੋ, ਮਿੱਤਰੋ, ਸੋ ਆਪਾਂ ਨੂੰ ਆਪਣੀ ਜ਼ੁਬਾਨ ਦੁਆਰਾ ਸ਼ੁੱਧ ਸ਼ਬਦ ਬੋਲਣੇ ਚਾਹੀਦੇ ਨੇ, ਸ਼ੁੱਧ ਭਾਸ਼ਾ ਬੋਲਣੀ ਚਾਹੀਦੀ ਹੈ। ਇਸੇ ਸ਼ਬਦਾਂ ਦੁਆਰਾ ਕਿਸੇ ਦੇ ਭਾਵ ਨੂੰ ਠੇਸ ਨਾ ਪਹੁੰਚੇ, ਕਿਸੇ ਦੀ ਆਨ ਬਾਨ ਸ਼ਾਨ ਦੇ ਖਿਲਾਫ ਨਾ ਇਹ ਸ਼ਬਦ ਹੋਣ, ਕਿਉਂਕਿ ਜੇ ਚੰਗੇ ਸ਼ਬਦ ਬੋਲਾਂਗੇ, ਚੰਗੇ ਵਿਚਾਰ ਰੱਖਾਂਗੇ, ਚੰਗੀ ਸੋਚ ਰੱਖਾਂਗੇ, ਤਾਂ ਸਮਾਜ ਦੇ ਲੋਕ ਸਾਡੀ ਪ੍ਰਸ਼ੰਸਾ ਕਰਨਗੇ। ਜੇ ਇਹਨਾਂ ਸ਼ਬਦਾਂ ਦੀ ਅਸੀਂ ਦੁਰਵਰਤੋਂ ਕਰਾਂਗੇ ਤਾਂ ਲੋਕ ਸਾਨੂੰ ਨਿੰਦਣਗੇ। ਇਸ ਕਰਕੇ ਸਤਪੁਰਸ਼ਾਂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਕਰਕੇ, ਗੁਰਬਾਣੀ ਦੇ ਲੜ ਲਾ ਕੇ ਆਪਣੇ ਜੀਵਨ ਨੂੰ ਸਵਾਰਨਾ ਚਾਹੀਦਾ ਹੈ ਤੇ ਆਪਣੀ ਜ਼ੁਬਾਨ ਦੁਆਰਾ ਸ਼ੁੱਧ ਭਾਸ਼ਾ ਬੋਲਣੀ ਚਾਹੀਦੀ ਹੈ। ਕਿਸੇ ਸਿਆਣੇ ਨੇ ਕਿਹਾ, "ਮਿੱਠੇ ਬੋਲ ਬੋਲੀਏ ਲਫਜ਼ੋਂ ਮੇਂ ਜਾਨ ਹੋਤੀ ਹੈ, ਇਨ੍ਹੀਂ ਸੇ ਆਰਤੀ ਅਰਦਾਸ, ਇਨ੍ਹੀਂ ਸੇ ਅਜ਼ਾਨ ਹੋਤੀ ਹੈ। ਜੇ ਸਮੁੰਦਰ ਕੇ ਵੋ ਮੋਤੀ ਹੈਂ, ਜਿਨਸੇ ਇਨਸਾਨੋਂ ਕੀ ਪਹਿਚਾਨ ਹੋਤੀ ਹੈ।" ਆਪਣਾ ਜੀਵਨ ਇਸ ਤਰ੍ਹਾਂ ਬਣਾਓ ਕਿ ਹਰ ਇੱਕ ਇਨਸਾਨ ਤੁਹਾਨੂੰ ਪਿਆਰ ਕਰੇ, ਤੁਹਾਡਾ ਸਤਿਕਾਰ ਕਰੇ, ਇੱਜ਼ਤ ਮਾਨ ਬਖਸ਼ੇ ਤੇ ਤੁਹਾਡੀ ਰਾਏ ਲਵੇ। ਕੋਈ ਭਾਵ ਵੀ ਇਹ ਜੀਵਨ ਆ, ਇਹ ਮਨੁੱਖਾ ਦੇਹੀ ਹੈ ਪਿਆਰਿਓ, ਆਪਾਂ ਨੂੰ ਬਾਰ-ਬਾਰ ਨਹੀਂ ਮਿਲਣੀ। ਇਹ ਜੀਵਨ ਸਾਨੂੰ ਬਾਰ-ਬਾਰ ਨਹੀਂ ਮਿਲਣਾ। ਇਹਨੂੰ ਅਜਾਈਂ ਨਾ ਗਵਾਓ, ਵਿਅਰਥ ਨਾ ਗਵਾਓ। ਸਤਪੁਰਸ਼ਾਂ ਦੀ ਸੰਗਤ ਕਰਕੇ, ਪਰਮੇਸ਼ਰ ਦੇ ਲੜ ਲਾ ਕੇ ਆਪਣੇ ਜੀਵਨ ਨੂੰ ਸਵਾਰਨਾ ਚਾਹੀਦਾ ਹੈ ਤੇ ਸ਼ੁੱਧ ਵਿਚਾਰ ਰੱਖਣੇ ਚਾਹੀਦੇ ਨੇ। ਹਰ ਹਰ ਮਹਾਦੇਵ, ਜੈ ਸ਼੍ਰੀ ਚੰਦਰ ਹਰੇ।